ਹਾਂਜੀ, ਆ ਦੇਖੋ, ਤੁਹਾਨੂੰ ਦਿਖਾਉਂਦੇ ਆ ਸਾਰਾ ਜਿਹੜਾ ਇਤਿਹਾਸਕ ਤਸਵੀਰਾਂ ਨੇ ਤੇ ਹਰ ਇੱਕ ਗੁਰੂ ਸਾਹਿਬ ਦੀਆਂ ਜਿਹੜੀਆਂ ਤਸਵੀਰਾਂ ਬਣਾਈਆਂ ਹੋਈਆਂ ਨੇ। ਤੇ ਪਿਛਲੇ ਸਮੇਂ ਦੇ ਵਿੱਚ ਜਿਸ ਤਰ੍ਹਾਂ ਦੀਆਂ ਵੀ ਤਸਵੀਰਾਂ ਹੁੰਦੀਆਂ ਸੀਗੀਆਂ, ਉਸੇ ਤਰ੍ਹਾਂ ਬਣਾਈਆਂ ਹੋਈਆਂ ਜਾਂ ਕਿਤੇ ਜੰਗ ਦੀਆਂ। ਤੇ ਬਹੁਤ ਸੋਹਣੀਆਂ ਜਿਹੜੀਆਂ ਤਸਵੀਰਾਂ ਬਣਾਈਆਂ ਹੋਈਆਂ ਨੇ। ਕਾਰ ਸੇਵਾ। ਹਾਂਜੀ, ਸਾਰੇ ਬਲੌਗ ਦੇ ਨਾਲ ਤੁਸੀਂ ਬਣੇ ਰਹੋ। ਇੱਕ ਵਾਰ ਪਹਿਲਾਂ ਆਪਾਂ ਗੁਰੂ ਘਰ ਦੇ ਵਿੱਚ ਅੰਦਰ ਮੱਥਾ ਟੇਕ ਕੇ ਆਵਾਂਗੇ ਸਾਰੀ ਸੰਗਤ ਤੇ ਸਾਡੇ ਨਾਲ ਅਸੀਂ ਸਾਰੀ ਸੰਗਤ ਘੁੰਮਣ ਦੇ ਲਈ ਚੱਲੇ ਹਾਂ। ਆਪਾਂ ਆਪਣੇ ਜਿੰਨੇ ਵੀ ਇਤਿਹਾਸਕ ਗੁਰੂ ਘਰ ਨੇ, ਹਰ ਇੱਕ ਇਤਿਹਾਸਕ ਗੁਰੂ ਘਰ ਦੇ ਵਿੱਚ ਜਾਵਾਂਗੇ। ਤੇ ਅਸੀਂ ਸਾਰਾ ਪਰਿਵਾਰ ਆ ਜਿਹੜੇ ਅਸੀਂ ਘੁੰਮਣ ਵਾਸਤੇ ਆਏ ਸੀ। ਇੱਕ ਜਿਹੜੀ ਆਪਣੀ ਯਾਤਰਾ ਹੈਗੀ ਅੰਮ੍ਰਿਤਸਰ ਸਾਹਿਬ ਗੁਰੂ ਘਰ, ਸ੍ਰੀ ਅੰਮ੍ਰਿਤਸਰ ਸਾਹਿਬ ਗੁਰੂ ਘਰ, ਉੱਥੇ ਜਾਵਾਂਗੇ। ਹਰਿਮੰਦਰ ਸਾਹਿਬ ਤੁਹਾਨੂੰ ਆਪਾਂ ਕੋਸ਼ਿਸ਼ ਕਰਾਂਗੇ ਉੱਥੋਂ ਦੀਆਂ ਵੀ ਸਾਰੀਆਂ ਜਿਹੜਾ ਬਲੌਗ ਬਣਾਵਾਂਗੇ। ਤੁਸੀਂ ਬਣੇ ਰਹੋ ਆਪਣੇ ਬਲੌਗ ਦੇ ਨਾਲ। Thank you. ਤੇ ਆਜੋ, ਪਹਿਲਾਂ ਆਪਾਂ ਟੇਕ ਲਈਏ ਮੱਥਾ, ਉਸ ਤੋਂ ਬਾਅਦ ਸਾਰੀ ਸੰਗਤ ਆਪਣੀ ਜਿਹੜੀ ਅੰਦਰੋਂ ਮੱਥਾ ਟੇਕ ਕੇ ਬਾਹਰ ਆ ਗਏ। ਤੇ ਸਾਡੇ ਬਾਬਾ ਜੀ ਤੇ ਸਾਡੀ ਸਾਰੀ ਸੰਗਤ ਆ ਜਿਹੜੀ ਹੁਣ ਸਰੋਵਰ ਸਾਹਿਬ ਦੇ ਵਿੱਚ ਇੱਕ ਇਸ਼ਨਾਨ ਕਰ ਰਹੇ ਨੇ। ਤੇ ਇਧਰੋਂ ਤੁਹਾਨੂੰ ਦਿਖਾ ਰਿਹਾ ਵਿਊ ਜਿਹੜਾ ਬਹੁਤ ਵਧੀਆ, ਬਹੁਤ ਸੋਹਣਾ ਵਿਊ ਆ। ਤੇ ਇੱਥੇ ਇੱਕ ਉਹ ਦੇਖੋ, ਇੱਕ ਇੱਕ ਨਿਸ਼ਾਨੀ ਬਹੁਤ ਸੋਹਣੀ ਜਿਹੜੀ ਉਧਰੋਂ ਇੱਕ ਕਿਸ਼ਤੀ ਟਾਈਪ ਦਾ ਗੁਰੂ ਘਰ ਸਾਈਡ ਤੇ ਉਧਰ ਬਣਾਇਆ ਹੋਇਆ, ਤੇ ਤੁਸੀਂ ਦੇਖ ਸਕਦੇ ਹੋ। ਕੋਸ਼ਿਸ਼ ਕਰਦੇ ਹਾਂ ਆਪਾਂ ਤੁਹਾਨੂੰ ਸਾਰੀਆਂ ਤਸਵੀਰਾਂ ਦਿਖਾਉਣ ਦੀ। ਤੇ ਆਜੋ, ਇੱਧਰਲੀ ਸਾਈਡ ਆ ਜਿਹੜੀ ਤਸਵੀਰ ਤੁਹਾਨੂੰ ਦਿਖਾਉਣੇ ਆ, ਕਰਾਉਣੇ ਆ ਦਰਸ਼ਨ। ਹਾਂਜੀ, ਤੁਸੀਂ ਵਧੀਆ ਢੰਗ ਦੇ ਨਾਲ ਵਧੀਆ ਬੈਠ ਕੇ ਦੇਖਣਾ ਇਹ ਆਪਣਾ ਜਿਹੜਾ ਬਲੌਗ ਆ, ਬਹੁਤ ਸੋਹਣਾ ਬਲੌਗ ਆ ਜਿਹੜਾ। ਤੇ ਹਾਂਜੀ, ਇਹ ਹੈਗਾ ਆਪਣਾ ਮਹਾਰਾਜਾ ਦਲੀਪ ਸਿੰਘ ਜੀ ਤੇ ਇਹਨਾਂ ਦੀ ਤਸਵੀਰ ਬਣਾਈ ਹੋਈ ਆ। ਤੇ ਗੋਰਿਆਂ ਨੇ ਇਹਨਾਂ ਨਾਲ ਵੀ ਧੋਖਾ ਕਰਕੇ ਜਿਹੜਾ ਕੋਹੀਨੂਰ ਦਾ ਜਿਹੜਾ ਹੀਰਾ ਸੀਗਾ ਉਹ ਧੋਖੇ ਨਾਲ ਲੈ ਗਏ ਸੀਗੇ। ਤੇ ਆਪਣਾ ਜਿਹੜਾ ਮਹਾਰਾਜਾ ਦਲੀਪ ਸਿੰਘ ਸੀਗਾ, ਇਹਨਾਂ ਦਾ ਜਿਹੜਾ ਰਾਜ ਭਾਗ ਸੀਗਾ ਉਹਨਾਂ ਨੇ ਧੋਖੇ ਨਾਲ ਅੰਗਰੇਜ਼ਾਂ ਨੇ ਖੋਹ ਲਿਆ ਸੀਗਾ, ਉਹਨੂੰ ਲੰਡਨ ਦੇ ਵਿੱਚ ਭੇਜਤਾ ਸੀਗਾ ਆਪਣਾ ਮਹਾਰਾਜਾ ਦਲੀਪ ਸਿੰਘ ਨੂੰ। ਤੇ ਇੱਥੇ ਬਾਕੀ ਸਾਰੇ ਜੇ ਕੋਈ ਆਊਗਾ ਤਾਂ ਇਤਿਹਾਸ ਸਾਰਾ ਤੁਸੀਂ ਪੜ੍ਹ ਕੇ ਜ਼ਰੂਰ ਜਾਇਓ, ਕਿਉਂਕਿ ਸਾਡੇ ਕੋਲੇ ਟਾਈਮ ਬਹੁਤ ਜ਼ਿਆਦਾ ਘੱਟ ਆ ਤੇ ਅਸੀਂ ਸ੍ਰੀ ਅੰਮ੍ਰਿਤਸਰ ਸਾਹਿਬ ਅੱਗੇ ਜਾਣਾ, ਤੁਹਾਨੂੰ ਉੱਥੋਂ ਦੇ ਵੀ ਸਾਰੇ ਬਲੌਗ ਜਿਹੜੇ ਬਣਾਵਾਂਗੇ। ਤੇ ਆਜੋ ਆਪਾਂ ਤੁਹਾਨੂੰ ਦਿਖਾਉਣੇ ਆ ਇੱਧਰ ਦੀਆਂ ਤਸਵੀਰਾਂ। ਤੇ ਜਿਹੜਾ ਆਪਣਾ ਮਹਾਰਾਜਾ ਦਲੀਪ ਸਿੰਘ ਸੀਗਾ, ਇਹਨਾਂ ਨੂੰ ਜਦੋਂ ਧੋਖੇ ਦੇ ਵਿੱਚ ਇਹਨਾਂ ਨੇ ਕਹਿਤਾ ਵੀ ਤੁਸੀਂ ਉੱਥੇ ਚਲੇ ਜਾਓ ਅਤੇ ਲੰਡਨ ਦੇ ਵਿੱਚ ਭੇਜ ਕੇ ਉੱਥੇ ਇਹਨਾਂ ਨੂੰ ਇੱਕ ਬੰਦੀ ਬਣਾ ਲਿਆ ਸੀਗਾ ਅਤੇ ਸਾਰਾ ਜਿਹੜਾ ਰਾਗ ਰਾਜ ਭਾਗ ਸੀਗਾ ਉਹਨਾਂ ਨੇ ਆਪਦੇ ਨਾਮ ਕਰਕੇ ਅਤੇ ਜਿਹੜਾ ਆਪਣਾ ਕੋਹੀਨੂਰ ਦਾ ਹੀਰਾ ਸੀ ਉਹ ਵੀ ਲੈ ਗਏ ਸੀਗੇ ਅਤੇ ਬਾਕੀ ਜਿਹੜਾ ਇਹਦਾ ਰਾਜ ਭਾਗ ਸੀ ਸਾਰਾ ਉਹ ਆਪਣੇ ਉਹਨਾਂ ਨੇ ਨਾਮ ਕਰ ਲਿਆ ਸੀ। ਅੱਜ ਤੁਹਾਨੂੰ ਦਿਖਾਉਂਦੇ ਹਾਂ, ਦੇਖੋ ਤਸਵੀਰਾਂ ਨੇ ਅਤੇ ਬਹੁਤ ਸੋਹਣੀਆਂ ਤਸਵੀਰਾਂ ਬਣਾਈਆਂ ਹੋਈਆਂ ਨੇ। ਇੱਧਰੋਂ ਆਪਣੇ ਸਰਦਾਰ ਹਰੀ ਸਿੰਘ ਨਲੂਆ ਜੀ ਅਤੇ ਇਹ ਉਹਨਾਂ ਦੀ ਤਸਵੀਰ ਬਣੀ ਹੋਈ ਆ। ਅਤੇ ਆਜੋ ਇੱਧਰੋਂ ਤੁਹਾਨੂੰ ਦਿਖਾਉਂਦੇ ਹਾਂ ਸਾਰੀਆਂ ਜਿਹੜੀਆਂ ਤਸਵੀਰਾਂ ਨੇ, ਕੋਸ਼ਿਸ਼ ਕਰਦੇ ਹਾਂ ਵੀ ਆਪਾਂ ਤੁਹਾਡੇ ਤੱਕ ਪਹੁੰਚਾਈਏ। ਅਤੇ ਇੱਧਰੋਂ ਅਕਾਲੀ ਫੂਲਾ ਸਿੰਘ ਜੀ, ਇਹਨਾਂ ਦੀ ਤਸਵੀਰਾਂ ਆ ਗਈਆਂ। ਅਤੇ ਤੁਹਾਨੂੰ ਆਪਾਂ ਕੋਸ਼ਿਸ਼ ਕਰਦੇ ਹਾਂ ਵੀ ਹਰ ਤਰ੍ਹਾਂ ਦੀ ਜਿਹੜੀ ਤਸਵੀਰ ਆ ਤੁਹਾਡੇ ਤੱਕ ਆਪਾਂ ਪਹੁੰਚਦੀ ਕਰੀਏ ਅਤੇ ਤੁਸੀਂ ਬੈਠ ਕੇ ਜਿਹੜੀ ਤਸਵੀਰ ਦੇਖ ਸਕਦੇ ਹੋ। ਅਤੇ ਇੱਧਰੋਂ ਵੀ ਆਪਣੀਆਂ ਤਸਵੀਰਾਂ ਜਿਹੜੀਆਂ ਬਣਾਈਆਂ ਹੋਈਆਂ ਨੇ ਅਤੇ ਸਾਰੀ ਸੰਗਤ ਆ ਜਿਹੜੀ ਇੱਥੇ ਘੁੰਮਣ ਦੇ ਲਈ ਪਹੁੰਚੀ ਹੋਈ ਆ। ਹਾਂਜੀ, ਜਿਹੜਾ ਇੱਧਰੋਂ ਵੀ ਇੱਕ ਜਿਹੜਾ ਆਪਣਾ ਸ਼ੇਰ ਆ ਉਹਦੀ ਤਸਵੀਰ ਬਣਾਈ ਹੋਈ ਆ। ਅਤੇ ਉਸ ਤੋਂ ਬਾਅਦ ਤੁਹਾਨੂੰ ਇੱਧਰੋਂ ਵੀ ਸਾਰੀਆਂ ਜਿਹੜੀਆਂ ਤਸਵੀਰਾਂ ਬਣੀਆਂ ਹੋਈਆਂ ਨੇ ਦਰਸ਼ਨ ਕਰਵਾਵਾਂਗੇ। ਅਤੇ ਆਜੋ ਤੁਹਾਨੂੰ ਕਰਾਉਣੇ ਆ ਇੱਧਰ ਦਰਵਾ ਦਰਸ਼ਨ ਸੁੱਖਾ ਸਿੰਘ। ਅਤੇ ਹਾਂਜੀ, ਦੇਖੋ ਇੱਕ ਚੀਜ਼ ਦੇਖਣ ਵਾਲੀ ਆ, ਜਿੰਨੀਆਂ ਵੀ ਤਸਵੀਰਾਂ ਬਣੀਆਂ ਹੋਈਆਂ ਨੇ ਬਹੁਤ ਸੋਹਣੇ ਢੰਗ ਨਾਲ ਤਿਆਰ ਕੀਤੀਆਂ ਹੋਈਆਂ ਨੇ ਅਤੇ ਬਾਕੀ ਕਾਫੀ ਲੰਬੇ ਸਮੇਂ ਦੀਆਂ ਬਣੀਆਂ ਹੋਈਆਂ ਅਤੇ ਇਹਨਾਂ ਨੂੰ ਬਹੁਤ ਵਧੀਆ ਤਰੀਕੇ ਦੇ ਨਾਲ ਸੰਭਾਲ ਕੇ ਰੱਖਿਆ ਹੋਇਆ। ਇਹ ਮੈਨੂੰ ਮੈਨੂੰ ਲੱਗਦਾ ਸ਼ਾਇਦ, ਬਾਕੀ ਆਪਾਂ ਦੇਖਾਂਗੇ ਇਤਿਹਾਸ ਦੇ ਵਿੱਚ, ਜੇਕਰ ਕਿਸੇ ਨੂੰ ਪਤਾ ਹੈਗਾ ਤਾਂ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ। ਮੈਨੂੰ ਲੱਗਦਾ ਵੀਰ ਮਾਲੋ ਆਪਣਾ ਮਾਣੋ ਕੀ ਸ਼ਾਇਦ ਜ਼ਿਆਦਾ ਮਸ਼ਹੂਰ ਆ ਜਿਹੜਾ ਵੀਰ, ਮੈਨੂੰ ਲੱਗਦਾ ਉਹਦੀਆਂ ਬਣਾਈਆਂ ਹੋਈਆਂ ਇਹ ਤਸਵੀਰਾਂ ਨੇ ਅਤੇ ਬਹੁਤ ਸੋਹਣੀਆਂ ਜਿਹੜੀਆਂ ਤਸਵੀਰਾਂ ਬਣੀਆਂ ਹੋਈਆਂ ਨੇ। ਇੱਕ ਮਸ਼ਹੂਰ ਨੇ ਬਹੁਤ ਜ਼ਿਆਦਾ ਮਾਣੂਕੇ ਵਾਲੇ ਵੀਰ। ਅਤੇ ਇੱਧਰੋਂ ਆਹ ਦੇਖੋ ਭਾਈ ਤਾਰੂ ਸਿੰਘ ਜੀ। ਅਤੇ ਕਿਉਂਕਿ ਤੁਹਾਨੂੰ ਆਪਾਂ ਕੋਸ਼ਿਸ਼ ਕਰਦੇ ਹਾਂ ਵੀ ਕੈਮਰੇ ਦੇ ਰਾਹੀਂ ਆਪਾਂ ਥੋੜ੍ਹੀ ਥੋੜ੍ਹੀ ਜਿਹੜੀ ਇਹਨਾਂ ਇਤਿਹਾਸ ਆ ਉਹ ਆਪਾਂ ਕਵਰ ਕਰ ਦਈਏ। ਤੁਸੀਂ ਇਸ ਇਤਿਹਾਸ ਨੂੰ ਸਾਰੇ ਨੂੰ ਇੱਕ ਵਾਰ ਬੈਠ ਕੇ ਜ਼ਰੂਰ ਪੜ੍ਹ ਲੈਣਾ। ਅਤੇ ਆਪਾਂ ਜਿਹੜੀਆਂ ਤਸਵੀਰਾਂ ਨੇ ਆਹ ਦੇਖੋ ਕਿੰਨੀਆਂ ਸੋਹਣੀਆਂ ਇਸ ਤਰ੍ਹਾਂ ਤਸਵੀਰਾਂ ਇਸ ਤਰ੍ਹਾਂ ਜਾਪਦੀਆਂ ਨੇ ਜਿਵੇਂ ਕਿ ਸੱਚੀ ਮੁੱਚੀ ਦਾ ਜਿਹੜਾ ਸੀਨ ਆ ਉਸ ਤਰ੍ਹਾਂ ਹੀ ਹੋ ਰਿਹਾ ਹੋਵੇ, ਕਿਉਂਕਿ ਆਪਾਂ ਫਿਲਮਾਂ ਦੇ ਵਿੱਚ ਤਾਂ ਬਹੁਤ ਦੇਖ ਰਹੇ ਹਾਂ, ਜਿਹੜੀਆਂ ਇਹ ਤਸਵੀਰਾਂ ਨੇ ਉੱਦਾਂ ਹੀ ਜਾਪਦੀਆਂ ਨੇ ਜਿਵੇਂ ਕਿ ਸੱਚੀ ਮੁੱਚੀ ਦੀਆਂ ਹੋ ਰਹੀਆਂ ਨੇ ਹੋਣ। ਅਤੇ ਆਜੋ ਆਪਾਂ ਇੱਧਰ ਵੀ ਜਿਹੜੀਆਂ ਤਸਵੀਰਾਂ ਬਣੀਆਂ ਹੋਈਆਂ ਨੇ ਅਤੇ ਆਪਣਾ ਇੱਥੇ ਸੱਚਖੰਡ ਸਾਹਿਬ ਜੀ ਇੱਥੇ ਆਪਣੇ ਇੱਧਰਲੀ ਸਾਈਡ ਤਸਵੀਰਾਂ ਕੋਲ ਲੱਗੇ ਹੋਏ ਨੇ। ਅਤੇ ਇੱਧਰੋਂ ਆਪਣੇ ਜਿਹੜਾ ਉੱਪਰੋਂ ਹਜੇ ਉੱਪਰੋਂ ਰਿਪੇਅਰਿੰਗ ਦੀ ਜਿਹੜਾ ਕੰਮ ਚੱਲ ਰਿਹਾ ਗੁਰੂ ਘਰ ਦੇ ਵਿੱਚ। ਅਤੇ ਆਹ ਦੇਖੋ ਇੱਧਰੋਂ, ਆਹ ਦੇਖੋ ਜਦੋਂ ਆਪਣਾ।
ਜਿਹੜੀਆਂ ਸਾਰੀ ਆਪਣੀ ਜਿੰਨੀ ਵੀ ਚੀਜ਼ ਆਪਣੇ ਅਰਦਾਸ ਕਰਦੇ ਨੇ ਗੁਰੂ ਘਰਾਂ ਦੇ ਵਿੱਚ, ਸਾਰੇ ਗੁਰੂ ਗ੍ਰੰਥ ਸਾਹਿਬ ਦੇ ਅੱਗੇ ਅਤੇ ਆਪਣੇ ਗ੍ਰੰਥੀ ਸਾਹਿਬ। ਦੇਖੋ, ਇਹ ਚੀਜ਼ਾਂ ਸਾਰੀਆਂ ਜਿਹੜੀਆਂ ਉਹ ਚੀਜ਼ਾਂ ਨੇ ਜਿਹਨੂੰ ਨਹੀਂ ਪਤਾ ਹੁੰਦਾ, ਜਿਹੜੇ ਬੱਚਿਆਂ ਨੂੰ ਨਹੀਂ ਪਤਾ, ਤੁਸੀਂ ਇੱਕ ਵਾਰ ਜ਼ਰੂਰ ਆਪਣਾ ਉਰੇ ਗੁਰੂ ਘਰ ਦੇ ਵਿੱਚ ਜ਼ਰੂਰ ਲੈ ਕੇ ਆਓ ਅਤੇ ਵੀ ਇੱਦਾਂ ਦੀਆਂ ਜਿਹੜੀਆਂ ਤਸਵੀਰਾਂ ਨੇ ਇਹ ਸਾਬਤ ਕਰ ਦਿੰਦੀਆਂ ਨੇ ਵੀ ਇਹ ਗੱਲਾਂ ਸੱਚੀ ਨੇ। ਅਤੇ ਜਿਹੜੀਆਂ ਆਪਣੀਆਂ ਹਰ ਇੱਕ ਅਰਦਾਸ ਦੇ ਵਿੱਚ ਇੱਕੋ ਇੱਕ ਚੀਜ਼ ਆ ਜਿਹੜੀ ਆਪਣੇ ਅਰਦਾਸ ਦੇ ਵਿੱਚ ਜਦੋਂ ਗੁਰੂ ਗ੍ਰੰਥ ਸਾਹਿਬ ਦੇ ਅੱਗੇ ਅਰਦਾਸ ਕੀਤੀ ਜਾਂਦੀ ਆ, ਇਹ ਚੀਜ਼ਾਂ ਸਾਰੀਆਂ ਉਸ ਦੇ ਵਿੱਚ ਦੱਸੀਆਂ ਜਾਂਦੀਆਂ ਨੇ, ਅਰਦਾਸ ਕੀਤੀ ਜਾਂਦੀ ਆ ਗੁਰੂ ਸਾਹਿਬਾਂ ਦੀ ਅਤੇ ਜਿੰਨੀਆਂ ਕੁਰਬਾਨੀਆਂ ਕੀਤੀਆਂ ਹੋਈਆਂ ਨੇ। ਆਹ ਦੇਖ ਲਓ, ਤੁਸੀਂ ਦੇਖ ਸਕਦੇ ਹੋ ਅਤੇ ਕਿੰਨੀਆਂ ਸੋਹਣੀਆਂ ਜਿਹੜੀਆਂ ਇਹ ਤਸਵੀਰਾਂ ਬਣੀਆਂ ਹੋਈਆਂ ਨੇ। ਇੱਧਰੋਂ ਵੀ ਇੱਕ ਜਿਹੜੀ ਆਪਣਾ ਇਹ ਇਹ ਬਾਬਾ ਜੀਵਨ ਸਿੰਘ ਦੀ ਬਣੀ ਹੋਈ ਹੈ ਨਾ ਤਸਵੀਰ ਆਹ, ਹੈ ਨਾ ਜੀ? ਇਹ ਬਾਬਾ ਜੀਵਨ ਸਿੰਘ ਦੀ ਬਣੀ ਹੈ ਜੀ, ਹੈ ਨਾ? ਹਾਂਜੀ। ਬਾਕੀ ਇਹਨਾਂ ਦਾ ਮੈਂ ਹਜੇ ਪ੍ਰੋਪਰ ਲਿਖਣ ਵਾਲਾ ਰਹਿੰਦਾ, ਉਹਨਾਂ ਦਾ ਥੜਾ ਬਣਾਇਆ ਹੋਇਆ। ਮੈਨੂੰ ਲੱਗਦਾ ਪਹਿਲਾਂ ਇਹ ਫਿਲਹਾਲ ਬਣਿਆ ਨਹੀਂ ਸੀ ਹੋਇਆ ਅਤੇ ਹੁਣੀ ਇਹ ਜਿਹੜੀ ਤਸਵੀਰ ਆ ਤਿਆਰ ਕੀਤੀ ਆ। ਅਤੇ ਦੇਖੋ ਕਿੰਨੀ ਸੋਹਣੀ ਜਿਹੜੀ ਤਸਵੀਰ ਆ। ਅਤੇ ਇੱਥੇ ਹਜੇ ਬਾਕੀ ਇਤਿਹਾਸ ਸਾਰਾ ਲਿਖਣ ਵਾਲਾ ਰਹਿੰਦਾ। ਅਤੇ ਅੱਜ ਤੁਹਾਨੂੰ ਦਿਖਾਉਣੇ ਆ ਉੱਧਰ ਦੀਆਂ ਵੀ ਤਸਵੀਰਾਂ ਜਿਹੜੀਆਂ ਦੂਸਰੀ ਸਾਈਡ ਬਣਾਈਆਂ ਹੋਈਆਂ ਨੇ। ਅਤੇ ਆਹ ਦੇਖੋ, ਤੁਹਾਨੂੰ ਦਿਖਾ ਰਹੇ ਹਾਂ ਸਾਰੀਆਂ। ਅਤੇ ਬਹੁਤ ਸੋਹਣਾ ਜਿਹੜਾ ਆਹ ਦੇਖੋ, ਸੱਚੀ ਜਿਹੜੀਆਂ ਚੀਜ਼ਾਂ ਨੇ ਦੇਖ ਕੇ ਕਿੰਨੇ ਜ਼ੁਲਮ ਹੋਏ ਆ ਆਪਣੇ ਇਤਿਹਾਸ ਦੇ ਵਿੱਚ ਸੁਣਾਇਆ ਜਾਂਦਾ, ਹਰ ਚੀਜ਼ਾਂ ਦੇ ਵਿੱਚ ਦਰਸਾਇਆ ਜਾਂਦਾ। ਜਿਵੇਂ ਕਿ ਆਹ ਬਾਈ ਹੋਰਾਂ ਨੇ, ਜਿਹੜੇ ਵੀਰ ਨੇ ਇਸ ਚੀਜ਼ਾਂ ਸਾਬਤ ਕਰਤੀਆਂ, ਬਣਾ ਕੇ ਦਿਖਾਤੀਆਂ। ਇਹ ਸੱਚੀ ਸਾਰਾ ਕੁਛ ਇਸ ਤਰ੍ਹਾਂ ਜਿਹੜਾ ਆਪਾਂ ਨੂੰ ਹਰ ਤਰ੍ਹਾਂ ਦੀ ਜਾਣਕਾਰੀ ਦਿੱਤੀ ਜਾਂਦੀ ਆ। ਅਤੇ ਆਪਾਂ ਇਹੀ ਚੀਜ਼ਾਂ ਜਿਹੜੀਆਂ ਬੁੱਕਾਂ ਦੇ ਵਿੱਚ ਪੜ੍ਹਦੇ ਹਾਂ ਜਾਂ ਆਪਾਂ ਗੁਰੂ ਘਰ ਦੇ ਵਿੱਚ ਬਾਣੀ ਦੇ ਵਿੱਚ ਸੁਣਦੇ ਹਾਂ, ਕਿਉਂਕਿ ਆਪਣੇ ਹਰ ਇੱਕ ਗੁਰੂ ਘਰ ਦੇ ਵਿੱਚ ਇੱਦਾਂ ਦੇ ਜਿਹੜੇ ਇਤਿਹਾਸ ਆ ਸਾਰੇ, ਇਹ ਸੱਚੇ ਸੁੱਚੇ ਇਤਿਹਾਸ ਜਿਹੜੇ ਆਪਾਂ ਨੂੰ ਸੁਣਾਏ ਜਾਂਦੇ ਆ, ਇਹ ਇੱਕ ਆਪਾਂ ਨੂੰ ਸਾਬਤ ਕਰਦੇ ਨੇ ਦੇਖ ਕੇ ਤਸਵੀਰਾਂ ਵੀ ਬਹੁਤ ਸੋਹਣੀਆਂ ਜਿਹੜੀਆਂ ਇਹ ਤਸਵੀਰਾਂ ਬਣਾਈਆਂ ਹੋਈਆਂ ਨੇ। ਇੱਕ ਸਾਬਤ ਕਰਾਤਾ ਆਪਾਂ ਨੂੰ ਵੀਰਾਂ ਨੇ ਵੀ ਇਹ ਦੇਖੋ ਸੱਚੀ ਇੱਦਾਂ ਦੇ ਜ਼ੁਲਮ ਹੋਏ ਸੀਗੇ ਉਸ ਟਾਈਮਾਂ ਦੇ ਵਿੱਚ। ਅਤੇ ਹਾਂਜੀ, ਬਾਬਾ ਬੰਦਾ ਸਿੰਘ ਬਹਾਦਰ। ਅਤੇ ਆਹ ਦੇਖੋ ਜਿਹੜੇ ਕਿੰਨਾ ਜ਼ਿਆਦਾ ਇੱਥੇ ਤੁਹਾਨੂੰ ਦਿਖਾਇਆ ਗਿਆ ਵੀ ਨੋਚ ਕੇ ਜਿਹੜੇ ਮਾਸ ਖਿੱਚੇ ਗਏ ਸੀ, ਚਮੜਾ ਖਿੱਚਿਆ ਗਿਆ ਸੀਗਾ। ਅਤੇ ਆਹ ਦੇਖ ਲਓ ਸਾਰੀਆਂ ਤਸਵੀਰਾਂ ਉੱਦਾਂ ਦੀਆਂ ਜਿਹੜੀਆਂ ਜਾਪਦੀਆਂ ਨੇ। ਅਤੇ ਇੱਧਰੋਂ ਦੇਖੋ ਗਲ ਫੰਦਾ ਲਾ ਕੇ ਅਤੇ ਹਰ ਤਰ੍ਹਾਂ ਦੀਆਂ ਜਿਹੜੀਆਂ ਬਣਾਈਆਂ ਹੋਈਆਂ ਨੇ, ਬੰਦੀ ਬਣਾਏ ਹੋਏ ਸੀਗੇ ਸਿੱਖ ਸਾਰੇ ਆਪਣੇ, ਉਹ ਦਿਖਾਏ ਹੋਏ ਨੇ। ਅਤੇ ਤੁਸੀਂ ਸਾਰੇ ਵਲੋਗ ਦੇ ਨਾਲ ਬਣੇ ਰਹੋ। ਆਪਾਂ ਕੋਸ਼ਿਸ਼ ਕਰਦੇ ਹਾਂ ਵੀ ਉੱਧਰੋਂ ਵੀ ਤੁਹਾਨੂੰ ਜਿਹੜਾ ਸਾਰਾ ਇਤਿਹਾਸ ਦਿਖਾਉਣੇ ਆ। ਅਤੇ ਇਸ ਦੇ ਅੱਗੇ ਆਪਾਂ ਸਾਰਾ ਇਤਿਹਾਸ ਆ ਜਿਹੜਾ ਆਪਾਂ ਕੋਸ਼ਿਸ਼ ਕਰਦੇ ਹਾਂ ਵੀ ਤੁਹਾਨੂੰ ਦਿਖਾ ਦਈਏ। ਅਤੇ ਕਿਉਂਕਿ ਇੱਥੇ ਅੱਗੇ ਇਹਦੇ ਦਰੱਖਤ ਆਉਣ ਕਰਕੇ, ਬੂਟੇ ਆਉਣ ਕਰਕੇ ਥੋੜ੍ਹੀ ਜਿਹੀ ਦਿੱਕਤ ਆਉਂਦੀ, ਅਸੀਂ ਸਾਈਡ 'ਤੇ ਕਰਕੇ ਕੋਸ਼ਿਸ਼ ਕੀਤਾ ਗਾ ਤੁਹਾਨੂੰ ਸਾਰਾ ਇਤਿਹਾਸ ਦਿਖਾਉਣ ਦੀ। ਅਤੇ ਇਹ ਇਤਿਹਾਸ ਤੁਸੀਂ ਸਾਰਾ ਪੜ੍ਹਦੇ ਰਹੋ। ਅਤੇ ਕਿਉਂਕਿ
ਹੈਗਾ ਵੀ ਬੰਦਾ ਸਿੰਘ ਬਹਾਦਰ ਨੇ ਉਸੇ ਦੀ ਜਵਾਕ ਦਾ ਦਿਲ ਕੱਢ ਕੇ ਦਿੱਤਾ ਸੀਗਾ, ਜਿਹੜਾ ਫਕਸ਼ੀ ਇਹਨੂੰ ਕਹਿ ਕੇਸੋ ਰਾਜ।
ਹਾਂਜੀ, ਜਿਵੇਂ ਅਸੀਂ ਹੁਣ ਮੋਟਾ ਮੋਟਾ ਇਤਿਹਾਸ ਪੜ੍ਹਿਆ ਸੀਗਾ, ਆਪਣੇ ਬੰਦਾ ਸਿੰਘ ਬਹਾਦਰ ਨੇ, ਗੁਰੂ ਸਾਹਿਬ ਨੇ, ਉਹਨਾਂ ਨੇ ਜਦੋਂ ਉਹਨਾਂ 'ਤੇ ਜ਼ੁਲਮ ਕੀਤੇ ਗਏ ਸੀਗੇ ਅਤੇ ਉਹਨਾਂ ਨੂੰ ਇੱਕ ਜਿਹੜਾ ਉਹਨਾਂ ਦੇ ਬੱਚੇ ਦਾ ਜਿਹੜਾ ਇੱਕ ਦਿਲ ਕੱਢ ਕੇ ਉਹਨਾਂ ਨੂੰ ਦਿੱਤਾ ਸੀਗਾ ਉਹਨਾਂ ਦੇ ਸਾਹਮਣੇ, ਉਹੀ ਚੀਜ਼ ਆ ਜਿਹੜੀ ਇੱਥੇ ਦਰਸਾਈ ਗਈ ਆ, ਦਿਖਾਈ ਗਈ ਆ।
ਹਾਂ, ਉਹਨਾਂ ਦੇ ਮੁੰਡੇ ਦਾ।
ਜੇਕਰ ਕਿਸੇ ਦਾ ਵੀ ਜਿਹੜਾ ਸਮੇਂ ਸਮਾਂ ਕੱਢ ਕੇ, ਟਾਈਮ ਕੱਢ ਕੇ ਤੁਸੀਂ ਇੱਥੇ ਜ਼ਰੂਰ ਪਹੁੰਚੋ ਅਤੇ ਤੁਸੀਂ ਜ਼ਰੂਰ ਇਤਿਹਾਸ ਨੂੰ ਇੱਥੇ ਦੇਖ ਕੇ ਜਾਓ, ਕਿਉਂਕਿ ਇਸ ਇਤਿਹਾਸ ਨੇ ਸਾਬਤ ਕਰਾ ਦਿੰਦਾ, ਇਸ ਤਸਵੀਰਾਂ ਸਾਬਤ ਕਰਾਉਂਦੀਆਂ ਨੇ ਵੀ ਸੱਚੀ ਆਪਣੇ ਜਿਹੜੇ ਇੰਨੇ ਜ਼ੁਲਮ ਸਹਿ ਕੇ ਆਪਾਂ ਨੂੰ ਜਿਹੜੀਆਂ ਇਹ ਸਿੱਖ ਇਤਿਹਾਸਕ ਚੀਜ਼ਾਂ ਨੇ ਜਿਹੜੀਆਂ ਆਪਾਂ ਨੂੰ ਸਾਬਤ ਕਰਵਾ ਦਿੰਦੀਆਂ ਨੇ, ਆਪਾਂ ਨੂੰ ਆਜ਼ਾਦੀ ਇਹਨਾਂ ਆਪਣੇ ਗੁਰੂਆਂ ਪੀਰਾਂ ਨੇ ਦਵਾਈਆਂ। ਅਤੇ ਅੱਜ ਦੇਖੋ ਤੁਹਾਡੇ ਸਾਹਮਣੇ ਜਿੰਨੀਆਂ ਵੀ ਜੰਗਾਂ ਲੜੀਆਂ ਨੇ ਅਤੇ ਹਰ ਤਰ੍ਹਾਂ ਦੀਆਂ ਤਸਵੀਰਾਂ ਜਿਹੜੀਆਂ ਦਿਖਾਈਆਂ ਗਈਆਂ ਨੇ। ਅਤੇ ਸਾਹਮਣੇ ਵੀ ਉੱਧਰੋਂ ਤਸਵੀਰ ਆ ਜਿਹੜੀ ਗੁਰੂ ਗੋਬਿੰਦ ਸਿੰਘ ਜੀ, ਉੱਧਰੋਂ ਗੁਰੂ ਗੋਬਿੰਦ ਸਿੰਘ ਜੀ ਦੀ ਤਸਵੀਰ ਆ ਅਤੇ ਉਹ ਵੀ ਤੁਹਾਨੂੰ ਨਜ਼ਰ, ਅਤੇ ਬੰਦਾ ਸਿੰਘ ਬਹਾਦਰ ਅਤੇ ਸਾਰੀਆਂ ਤਸਵੀਰਾਂ ਜਿਹੜੀਆਂ ਤੁਸੀਂ ਉੱਥੇ ਦੇਖ ਸਕਦੇ ਹੋ। ਅਤੇ ਇੱਧਰੋਂ ਤੁਹਾਨੂੰ ਕੋਸ਼ਿਸ਼ ਕਰਦੇ ਹਾਂ ਵੀ ਇੱਧਰਲੀ ਸਾਈਡ ਆ ਜਿਹੜਾ ਤਸਵੀਰਾਂ ਬਣਾਈਆਂ ਗਈਆਂ ਨੇ ਬਾਬਾ ਦੀਪ ਸਿੰਘ, ਅਤੇ ਉਹਨਾਂ ਨੇ ਖੰਡੇ ਦੀ ਲਾਈਨ ਖਿੱਚੀ ਹੋਈ ਸੀ, ਜਿਹੜੀਆਂ ਆਪਾਂ ਤਸਵੀਰਾਂ ਆਪਾਂ ਕਿਤਾਬਾਂ ਬੁੱਕਾਂ ਦੇ ਵਿੱਚ ਪੜ੍ਹੀਆਂ ਹੋਈਆਂ ਨੇ। ਅਤੇ ਇਹ ਚੀਜ਼ਾਂ ਜਿਹੜੀਆਂ ਇਤਿਹਾਸ ਦੇ ਵਿੱਚ ਆਪਾਂ ਨੂੰ ਹਰ ਇੱਕ ਬੱਚੇ ਨੂੰ ਇੱਥੇ ਲੈ ਕੇ ਆਉਣਾ ਚਾਹੀਦਾ ਜ਼ਰੂਰ, ਕਿਉਂਕਿ ਵੀ ਜਿਹੜੀਆਂ ਹਰ ਤਰ੍ਹਾਂ ਦੀਆਂ ਜਿਹੜੀਆਂ ਬੱਚੀਆਂ ਨੇ। ਅਤੇ ਹਾਂਜੀ, ਆਹ ਦੇਖੋ ਇੱਧਰੋਂ ਰਣਜੀਤ ਸਿੰਘ ਅਤੇ ਇੱਧਰੋਂ ਸਾਰੇ ਜਿਹੜੇ ਆਪਣੇ ਗੁਰੂ ਇਤਿਹਾਸ ਦੇ ਨਾਲ ਮਹਾਰਾਜਾ ਸਿੱਖ ਰਾਜ ਦੇ ਵਿੱਚ ਸੀਗੇ ਮਹਾਰਾਜਾ ਰਣਜੀਤ ਸਿੰਘ ਜੀ, ਅਤੇ ਇੱਥੇ ਉਹਨਾਂ ਦੇ ਇਹ ਬਾਰ੍ਹਾਂ ਮਿਸਲਾਂ ਦੇ ਮੋਢੀ ਸੀਗੇ। ਅਤੇ ਸਾਰਾ ਇਤਿਹਾਸ ਕਿਉਂਕਿ ਜੇ ਆਪਾਂ ਦੱਸਣ ਲੱਗ ਗਏ ਤਾਂ ਆਪਾਂ ਨੂੰ ਬਹੁਤ ਕਾਫੀ ਵੱਡਾ ਆਪਣਾ ਬਲੋਗ ਹੋ ਜਾਣਾ। ਅਤੇ ਕੋਸ਼ਿਸ਼ ਕਰਦੇ ਹਾਂ ਆਪਾਂ ਵੀ ਤੁਹਾਡੇ ਤੱਕ ਜਿਹੜੀਆਂ ਤਸਵੀਰਾਂ ਬਣੀਆਂ ਹੋਈਆਂ ਨੇ ਸਾਰੀਆਂ ਆਪਾਂ ਤੁਹਾਡੇ ਤੱਕ ਪਹੁੰਚਾਈਏ, ਅਤੇ ਤੁਸੀਂ ਇੱਥੇ ਇੱਕ ਵਾਰ ਜ਼ਰੂਰ ਪਹੁੰਚ ਕੇ ਜਾਇਓ, ਆਇਓ। ਅਤੇ ਆਹ ਦੇਖੋ ਤੁਸੀਂ ਇੱਥੇ ਜਿਹੜੀਆਂ ਮਾਵਾਂ ਸੀਗੀਆਂ, ਮਾਵਾਂ ਦੇ ਸਾਹਮਣੇ ਇੱਕ ਬੱਚਿਆਂ ਦੇ ਜਿਹੜੇ ਪੀਸ ਕਰ ਕਰਕੇ, ਟੋਟੇ ਕਰ ਕਰਕੇ ਉਹਨਾਂ ਦੇ ਹਾਰ ਬਣਾ ਕੇ ਉਹਨਾਂ ਦੇ ਗਲਾਂ ਦੇ ਵਿੱਚ ਪਾਏ ਗਏ ਸੀ। ਅਤੇ ਆਹ ਦੇਖੋ ਤੁਹਾਡੇ ਸਾਹਮਣੇ ਆ। ਅਤੇ ਹਾਂਜੀ, ਆਹ ਦੇਖੋ ਬਰਛਿਆਂ ਦੇ ਉੱਪਰ ਟੰਗ ਤੇ ਸੀਗੇ, ਕਿਸੇ ਦੀ ਲੱਤ ਵੱਢੀ ਦਿਖਾਈ ਗਈ ਆ ਦੇਖੋ। ਅਤੇ ਇੱਥੇ ਕੁੱਤੇ ਵਿੱਚ ਸਾਬਤ ਕੀਤੇ ਗਏ ਨੇ, ਆਹ ਦੇਖੋ ਤਸਵੀਰਾਂ ਦੇ ਵਿੱਚ ਦਿਖਾਏ ਗਏ ਨੇ। ਅਤੇ ਉਸ ਟਾਈਮ ਦੇ ਵਿੱਚ ਦੇਖੋ ਕਿੰਨੇ ਜ਼ੁਲਮ ਕੀਤੇ ਗਏ ਨੇ ਅਤੇ ਨਿੱਕੇ ਨਿੱਕੇ ਬੱਚੇ ਦਿਖਾਏ ਗਏ ਨੇ, ਉਹਨਾਂ ਤੋਂ ਇੱਕ ਚੱਕੀ ਪਿਹਾਈ ਜਾਂਦੀ ਸੀ, ਆਟਾ ਪੀਹਿਆ ਜਾਂਦਾ ਸੀਗਾ ਉਹਨਾਂ ਟਾਈਮਾਂ ਦੇ ਵਿੱਚ।
ਉਸ ਟਾਈਮ ਦਾ ਸਾਰਾ ਜਿਵੇਂ ਹੁਣੀ ਲੜਾਈ ਜਾਂਦਾ ਹੁੰਦਾ।
ਇੰਨਾ ਜ਼ਿਆਦਾ ਤਸ਼ੱਦਦ ਕੀਤਾ ਹੋਇਆ ਅਤੇ ਇੱਕ ਜ਼ੁਲਮ ਕੀਤਾ ਹੋਇਆ। ਤੁਹਾਡੇ ਸਾਹਮਣੇ ਜਿਹੜਾ ਸਾਰਾ ਕੁਛ ਇਹਦੇ ਵਿੱਚ ਦਿਖਾਇਆ ਹੋਇਆ ਗਾ ਅਤੇ ਆਪਾਂ ਕੋਸ਼ਿਸ਼ ਕਰਦੇ ਹਾਂ ਵੀ ਤੁਹਾਡੇ ਤੱਕ ਹਰ ਇੱਕ ਤਸਵੀਰ ਹੈ ਜਿਹੜੀ ਪਹੁੰਚਾਈਏ। ਅਤੇ ਹਾਂਜੀ, ਆਜੋ ਆਪਾਂ ਇੱਧਰ ਬਾਅਦ 'ਚ ਆਉਂਦੇ ਹਾਂ, ਪਹਿਲਾਂ ਇੱਧਰ ਆਜੋ। ਅਤੇ ਹਾਂਜੀ, ਅਸੀਂ ਇੱਧਰੋਂ ਵੀ ਜਿਹੜੀਆਂ ਤਸਵੀਰਾਂ ਨੇ ਤੁਹਾਨੂੰ ਸਾਰੀਆਂ ਨਜ਼ਰ ਮਰਵਾ ਦਈਏ। ਅਤੇ ਆਹ ਦੇਖੋ ਇੱਧਰਲੀਆਂ ਜਿਹੜੀਆਂ ਤਸਵੀਰਾਂ ਨੇ ਅਤੇ ਬਹੁਤ ਸੋਹਣੀਆਂ। ਵੀਰ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਵੀਰ ਨੇ ਇੰਨੇ ਸੋਹਣੀਆਂ ਜਿਹੜੀਆਂ ਤਸਵੀਰਾਂ ਬਣਾ ਕੇ ਇੱਕ ਸਾਨੂੰ ਸਾਬਤ ਕਰਾ ਦਿੰਦੇ ਨੇ ਵੀ ਸੱਚੀ ਇੰਨਾ ਜ਼ਿਆਦਾ ਜਿਹੜਾ ਜ਼ੁਲਮ ਕੀਤਾ ਹੋਇਆ ਸੀਗਾ। ਅਤੇ ਆਹ ਦੇਖੋ ਜਿਹੜੀਆਂ ਤੁਸੀਂ ਦੇਖ ਸਕਦੇ ਹੋ ਸਾਰੀਆਂ ਤਸਵੀਰਾਂ ਅਤੇ ਜਿੰਨਾ ਵੀ ਆਪਣੇ ਸਾਰੇ ਸਿੱਖਾਂ 'ਤੇ ਜ਼ੁਲਮ ਕੀਤੇ ਹੋਏ ਨੇ। ਆਹ ਦੇਖੋ ਕਿਵੇਂ ਬਰਛਿਆਂ ਦੇ ਉੱਪਰ ਜਿਹੜੇ ਸਿਲ ਕਰ ਸਿਲ ਕਰਮ ਕਲ ਕਰਕੇ ਅਤੇ ਇਹਨਾਂ ਨੇ ਬਰਛਿਆਂ ਦੇ ਉੱਪਰ ਟੰਗੇ ਹੋਏ ਨੇ। ਅਤੇ ਸਿੱਖ ਇਤਿਹਾਸ ਨੇ ਕਿੰਨੀਆਂ ਕੁਰਬਾਨੀਆਂ ਕੀਤੀਆਂ ਹੋਈਆਂ ਨੇ, ਤਾਂ ਹੀ ਚਾਰ ਚੁਫੇਰੇ ਜਿਹੜਾ ਆਪਣਾ ਸਿੱਖ ਇਤਿਹਾਸ ਨੇ ਹਰ ਥਾਂ ਦੇ ਵਿੱਚ, ਹਰ ਇੱਕ ਧਰਤੀ ਦੇ ਉੱਪਰ, ਹਰ ਜਿੱਥੇ ਵੀ ਤੁਸੀਂ ਜਾਓਗੇ, ਹਰ ਇੱਕ ਪਾਸੇ ਜਾਓਗੇ, ਜਿੱਥੇ ਤੁਹਾਨੂੰ ਹਰ ਇੱਕ ਥਾਂ ਦੇ ਵਿੱਚ ਇਤਿਹਾਸਕ ਚੀਜ਼ਾਂ, ਹਰ ਚੀਜ਼ਾਂ ਮਿਲਦੀਆਂ ਮਿਲਦੀਆਂ ਨੇ। ਜਿੱਥੇ ਵੀ ਆਪਣੇ ਗੁਰੂ ਸਾਹਿਬ ਨੇ ਭਾਈ ਮਨੀ ਸਿੰਘ ਦੇ ਦੇਖੋ ਨਹੁੰ ਕੱਟੇ ਗਏ ਸੀਗੇ, ਬੰਦ ਬੰਦ ਕੱਟੇ ਗਏ ਸੀ।
ਭਾਈ ਮਨੀ ਸਿੰਘ ਜੀ ਦੇ
ਆਪਣਾ ਸਾਰਾ ਜਿਹੜਾ ਆਪਾਂ ਨੂੰ ਹਰ ਰੋਜ਼ ਗੁਰੂ ਘਰ ਦੇ ਵਿੱਚ ਜਦੋਂ ਆਪਣੇ ਗੁਰੂ ਗ੍ਰੰਥ ਸੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੱਗੇ ਅਰਦਾਸ ਹੁੰਦੀ ਆ, ਅਰਦਾਸ ਦੇ ਵਿੱਚ ਸਾਰਾ ਆਪਾਂ ਨੂੰ ਇਹਦਾ ਇਤਿਹਾਸ ਆ ਜਿਹੜਾ ਉਹ ਸੁਣਾਇਆ ਜਾਂਦਾ ਗਾ।
ਮਤੀ ਦਾਸ ਦੀ ਕੁਰਬਾਨੀ ਦਿਖਾਈ
ਅਤੇ ਮਤੀ ਦਾਸ ਦੀਆਂ ਜਿਹੜੀਆਂ ਕੁਰਬਾਨੀਆਂ ਤੁਹਾਨੂੰ ਉਹ ਵੀ ਦਿਖਾਉਂਦੇ ਹਾਂ। ਆਹ ਦੇਖੋ ਅਨੰਦਪੁਰ ਦਾ ਯੁੱਧ, ਇੱਥੇ ਅਨੰਦਪੁਰ ਦਾ ਯੁੱਧ ਆ ਜਿਹੜਾ ਇੱਥੇ ਦਰਸਾਇਆ ਗਿਆ ਗਾ।
ਭਾਈ ਕਨ੍ਹਈਆ ਜੀ ਨੇ ਪਾਣੀ ਪਿਆਇਆ ਸੀ ਸਾਰਿਆਂ ਨੂੰ।
ਭਾਈ ਕਨ੍ਹਈਆ ਜੀ ਨੇ ਸਭ ਨੂੰ ਜਿਹੜੇ ਜ਼ਖਮੀ ਸਿੰਘ ਸੀਗੇ, ਜਿਹੜੇ ਜ਼ਖਮੀ ਸਿੰਘ ਸੀ, ਜਿਹੜੇ ਮੁਗਲ ਸੀਗੇ, ਮੁਗਲਾਂ ਨੂੰ ਵੀ ਸਾਰਿਆਂ ਨੂੰ ਉੱਥੇ ਦੇਖੋ ਭਾਈ ਮਨੀ ਸਾਹਿਬ ਨੇ ਕਿੰਨੇ ਜਲ ਦੀ ਜਿਹੜੀ ਸੇਵਾ ਕੀਤੀ ਹੋਈ ਸੀ, ਉਹ ਇੱਥੇ ਦਰਸਾਈ ਗਈ ਆ।
ਮੁਗਲ ਸੀਗੇ ਉਹਨਾਂ ਨੂੰ ਵੀ, ਸਿੱਖਾਂ ਨੂੰ ਵੀ, ਸਾਰਿਆਂ ਨੂੰ ਪਿਆਇਆ ਸੀ।
ਅਤੇ ਦੇਖੋ ਕਿੰਨਾ ਜਿਹੜਾ ਜੰਗ ਦੇ ਵਿੱਚ ਇੱਕ ਉੱਧਰ ਤੋਪਾਂ ਵੀ ਦਿਖਾਈਆਂ ਗਈਆਂ ਹੋਈਆਂ, ਸਾਰੀਆਂ ਚੀਜ਼ਾਂ ਜਿਹੜੀਆਂ ਇੱਥੇ ਦਿਖਾਈਆਂ ਗਈਆਂ ਨੇ। ਅਤੇ ਹਰ ਇੱਕ ਨੂੰ ਬੇਨਤੀ ਕਰਦੇ ਹਾਂ ਵੀ ਤੁਸੀਂ ਇੱਕ ਵਾਰ ਜ਼ਰੂਰ ਇਸ ਜਗ੍ਹਾ ਦੇ ਵਿੱਚ ਆ ਕੇ ਜਾਓ, ਆਪਣਾ ਮਹਿਤਾ ਸਾਹਿਬ ਗੁਰੂ ਘਰ ਦੇ ਵਿੱਚ। ਇੱਥੋਂ ਦਾ ਦੇਖੋ ਜਿਵੇਂ ਆਪਣੇ
ਭਾਈ ਮਤੀ ਦਾਸ ਦੀ ਕੁਰਬਾਨੀ
ਭਾਈ ਮਤੀ ਦਾਸ ਜੀ ਦੇ ਆਰੇ ਦੇ ਨਾਲ ਚਿਰਵਾਏ ਗਏ ਸੀਗੇ ਅਤੇ ਕੌਮ ਦਾ ਇੱਕ ਹੀਰਾ ਕਿਹਾ ਜਾਂਦਾ।
ਚਰਵਾਹੇ ਕੌਮ ਦਾ ਹੀਰਾ ਕਿਹਾ
ਅਤੇ ਇਹਨਾਂ ਨੇ ਜਿਹੜਾ ਆਹ ਦੇਖੋ ਕਿੰਨਾ ਜ਼ਿਆਦਾ ਇਹਨਾਂ 'ਤੇ ਜ਼ੁਲਮ ਕੀਤਾ ਸੀਗਾ। ਹਰ ਇੱਕ ਚੀਜ਼ਾਂ ਜਿਵੇਂ ਵੀ ਚੀਜ਼ਾਂ ਦੇ ਵਿੱਚ ਦਰਸਾਇਆ ਹੋਇਆ ਸੀ, ਆਪਾਂ ਪੜ੍ਹਦੇ ਸੀ, ਉਸ ਹਿਸਾਬ ਦੇ ਨਾਲ ਚੀਜ਼ਾਂ ਸਾਰੀਆਂ ਇੱਕੋ ਇੱਕ ਬਣਾਈਆਂ ਹੋਈਆਂ ਨੇ। ਆਹ ਦੇਖੋ ਤੁਸੀਂ ਦੇਖ ਸਕਦੇ ਹੋ ਅਤੇ ਇੱਧਰੋਂ ਇਤਿਹਾਸ ਪੜ੍ਹ ਸਕਦੇ ਹੋ। ਅਤੇ ਆ ਜਾਓ ਇੱਧਰੋਂ ਤਾਂ ਆਪਾਂ ਦਿਖਾ ਚੁੱਕੇ ਹਾਂ ਨਾ। ਹਾਂਜੀ, ਆਹ ਦੇਖੋ ਮਾਤਾ ਗੁਜਰੀ ਜੀ ਠੰਡੇ ਬੁਰਜ ਦੇ ਵਿੱਚ ਸੀਗੇ ਛੋਟੇ ਸਾਹਿਬਜ਼ਾਦਿਆਂ ਦੇ ਨਾਲ, ਉਹ ਵੀ ਦਰਸਾਏ ਹੋਏ ਨੇ। ਅਤੇ ਇੱਧਰੋਂ ਉਹਨਾਂ ਤੋਂ ਕਬੂਲਨਾਮਾ ਕੀਤਾ ਗਿਆ ਸੀਗਾ ਕਚਹਿਰੀ ਦੇ ਵਿੱਚ। ਬੱਚਿਆਂ ਤੋਂ, ਛੋਟੇ ਛੋਟੇ ਲਾਲ ਸੀ ਜਿਹੜੇ ਗੁਰੂ ਸਾਹਿਬ ਦੇ, ਗੁਰੂ ਗੋਬਿੰਦ ਸਿੰਘ ਦੇ ਬੱਚੇ, ਉਹਨਾਂ ਤੋਂ ਉਹਨਾਂ ਨੇ ਬਹੁਤ ਜ਼ਿਆਦਾ ਸਜ ਆਪਣਾ ਜ਼ੁਲਮ ਜਿਹੜਾ ਉਹਨਾਂ 'ਤੇ ਕੀਤਾ ਸੀਗਾ ਅਤੇ ਉਹਨਾਂ ਨੂੰ ਸਜ਼ਾ ਸੁਣਾਈ ਸੀਗੀ ਇਸ ਕਚਹਿਰੀ ਦੇ ਵਿੱਚ।
ਇੱਥੇ ਸਜ਼ਾ ਸੁਣਾਈ ਸੀ।
ਅਤੇ ਇੱਧਰੋਂ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ, ਅਤੇ ਇੱਧਰਲੀ ਸਾਈਡ ਆ ਜਿਹੜਾ, ਫਿਰ ਉਸ ਤੋਂ ਬਾਅਦ ਜਿਹੜਾ ਨੀਹਾਂ ਦੇ ਵਿੱਚ ਆਪਣੇ ਗੁਰੂ ਸਾਹਿਬ ਦੇ ਬੱਚੇ ਸੀਗੇ ਛੋਟੇ ਸਾਹਿਬਜ਼ਾਦੇ, ਅਤੇ ਉਹ ਇੱਥੇ ਨੀਹਾਂ ਦੇ ਵਿੱਚ ਚਿਣਾਏ ਜਿਹੜੇ ਚਿਣੇ ਸੀਗੇ, ਉਹ ਇੱਥੇ ਸਾਰੇ ਦਰਸਾਏ ਗਏ ਨੇ। ਅਤੇ ਤੁਸੀਂ ਦੇਖ ਸਕਦੇ ਹੋ ਅਤੇ ਬਹੁਤ ਸੋਹਣੀਆਂ ਜਿਹੜੀਆਂ ਤਸਵੀਰਾਂ ਬਣਾਈਆਂ ਗਈਆਂ ਨੇ। ਇੱਥੇ ਮੋਤੀ ਮੋਤੀ ਮਹਿਰਾ, ਉਹਨਾਂ ਦਾ ਇਤਿਹਾਸ ਆ ਜਿਹੜਾ ਬਹੁਤ ਵੱਡਾ ਇਤਿਹਾਸ ਹੈਗਾ, ਅਤੇ ਉਹਨਾਂ ਨੇ ਖਬਰ ਪਹੁੰਚਾਈ ਸੀ ਅਤੇ ਇੱਕ ਸੋਭੇ ਜਾ ਛੋਟੇ ਸਾਹਿਬਜ਼ਾਦੇ ਨੇ ਜਿਹੜੇ ਵੀ ਮਾਤਾ ਕੋਲ ਵੀ ਸ਼ਹੀਦੀ ਪਾ ਚੁੱਕੇ ਨੇ, ਇੱਥੋਂ ਦੀ ਉਹ ਜਿਹੜੀ ਤਸਵੀਰ ਆ ਉਹ ਦਰਸਾਈ ਹੋਈ ਆ।
ਉਹ ਇੱਥੇ, ਹਾਂ, ਉਹਨਾਂ ਨੇ ਖਬਰ ਲੈ ਕੇ ਆਈ ਸੀਗੀ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਬਾਰੇ।
ਅਤੇ ਜਿਹੜੇ ਮੋਤੀ ਮਹਿਰਾ ਨੇ, ਇਹਨਾਂ ਨੇ ਪਹਿਲਾਂ ਜਿਹੜੇ ਛੋਟੇ ਸਾਹਿਬਜ਼ਾਦਿਆਂ ਨੂੰ ਅਤੇ ਆਪਣੇ ਮਾਤਾ ਗੁਜਰੀ ਨੂੰ ਉਹਨਾਂ ਨੇ ਚੋਰੀਓਂ ਉਹਨਾਂ ਤੋਂ ਇੱਕ ਦੁੱਧ ਵੀ ਪਿਲਾਇਆ ਸੀਗਾ ਬੱਚਿਆਂ ਨੂੰ। ਅਤੇ ਉਹ ਤੁਸੀਂ ਇਤਿਹਾਸ ਸਾਰਾ ਬਹੁਤ ਲੰਬਾ ਚੌੜਾ ਇਤਿਹਾਸ ਆ, ਅਤੇ ਉਹ ਤੁਸੀਂ ਸੁਣ ਸਕਦੇ ਹੋ, ਮੋਬਾਇਲਾਂ 'ਤੇ ਸਰਚ ਮਾਰ ਸਕਦੇ ਹੋ। ਹਰ ਇੱਕ ਇਤਿਹਾਸ ਦੇ ਵਿੱਚ, ਹਰ ਚੀਜ਼ ਦੇ ਵਿੱਚ ਬਹੁਤ ਸੋਹਣੀਆਂ ਜਿਹੜੀਆਂ ਇੱਥੇ ਤਸਵੀਰਾਂ ਨੇ। ਅੱਜ ਇੱਕ ਆਪਾਂ ਦੇਖ ਕੇ, ਜਦੋਂ ਹੁਣ ਆਪਾਂ ਦੇਖਦੇ ਹਾਂ, ਦੇਖੋ ਤੁਹਾਡੇ ਸਾਹਮਣੇ ਜਿਵੇਂ ਇਸ ਤਰ੍ਹਾਂ ਲੱਗਦਾ ਦੇਖਣ ਦੇ ਨਾਲ ਜਿਵੇਂ ਹੁਣ ਫਿਲਹਾਲ ਯੁੱਧ ਹੋ ਰਿਹਾ ਹੋਵੇ। ਅਤੇ ਆਹ ਦੇਖੋ ਜਿਹੜੀ ਇੱਥੇ ਖਿਦਰਾਣੇ ਦੀ ਲੜਾਈ ਸੀ, ਜੰਗ ਸੀਗੀ, ਉਹ ਦਿਖਾਈ ਗਈ ਆ।
ਖਿਦਰਾਣੇ ਦੀ ਲੜਾਈ ਦਿਖਾਈ।
ਅਤੇ ਆਹ ਦੇਖੋ ਸਿਲਕ ਸਿਰ ਜਿਹੜੇ ਕਲਮ ਕੀਤੇ ਸੀਗੇ ਇੱਥੋਂ, ਜਿਹੜੇ ਮੁਗਲਾਂ ਦੇ ਆ ਉਹਨਾਂ ਦੇ ਵੀ ਸਿਲਮ ਸਿਰ ਕਲਮ ਹੋਏ ਹੋਏ ਆ, ਇਹਦੇ ਵਿੱਚ ਦਰਸਾਏ ਗਏ ਨੇ। ਅਤੇ ਇੱਧਰ ਮਾਤਾ ਸਿੱਖ ਕੌਮ ਦੇ ਪਹਿਲਾਂ ਸੀ ਮਾਤਾ ਸੀ ਜਿਹੜੇ ਨੇ ਹਥਿ ਆਪਣਾ ਹਥਿਆਰ ਚੱਕਿਆ ਸੀਗਾ, ਅਤੇ ਭਾਗੋ ਜੀ।
ਸਿੱਖ ਕੌਮ ਦੀ ਪਹਿਲੀ ਮਾਤਾ ਸੀ ਜਿਹਨੇ ਹਥਿਆਰ ਚੱਕੇ ਸੀਗੇ।
ਅਤੇ ਤੁਸੀਂ ਇਹ ਸਾਰੀਆਂ ਤਸਵੀਰਾਂ ਦੇਖ ਸਕਦੇ ਹੋ ਅਤੇ ਬਹੁਤ ਸੋਹਣੀਆਂ ਜਿਹੜੀਆਂ ਤਸਵੀਰਾਂ ਬਣਾਈਆਂ ਹੋਈਆਂ ਨੇ ਇਤਿਹਾਸ ਦੇ ਵਿੱਚ। ਜਿੰਨਾ ਆਪਾਂ ਪਹਿਲਾਂ ਆਪਾਂ ਕੋਸ਼ਿਸ਼ ਕਰਦੇ ਹਾਂ ਵੀ ਪੜ੍ਹਦੇ ਹੁੰਦੇ ਹਾਂ, ਪੜ੍ਹ ਕੇ ਆਪਾਂ ਉਹ ਕਰਨਾ, ਕਿੱਥੇ ਦੇਖਣ ਦੇ ਵਿੱਚ ਦੇਖ ਕੇ ਬਹੁਤ ਜ਼ਿਆਦਾ ਹੀ ਆਪਾਂ ਨੂੰ ਇੱਕ ਮਨ ਦੇ ਵਿੱਚ ਦੇਖ ਕੇ ਬਹੁਤ ਜ਼ਿਆਦਾ ਆਉਂਦਾ ਗਾ।
ਦੇਖ ਕੇ ਐਂ ਲੱਗੀ ਜਾਂਦਾ ਜਿਵੇਂ ਸਾਹਮਣੇ ਹੋਈ ਜਾਂਦਾ।
ਅਤੇ ਇੱਧਰ ਭਾਈ ਮਹਾ ਸਿੰਘ ਜੀ, ਅਤੇ ਇੱਧਰੋਂ ਭਾਈ ਮਹਾ ਸਿੰਘ ਜੀ ਦਾ ਸਾਰਾ ਜਿਹੜਾ ਇਤਿਹਾਸ ਹੈਗਾ ਉਹ ਇੱਧਰ ਲਿਖਿਆ ਹੋਇਆ ਗਾ। ਮੋਟਾ ਮੋਟਾ ਜਿਹੜਾ ਇਤਿਹਾਸ ਆ ਉਹ ਹਰ ਇੱਕ ਕਲਮ ਉਹਦੇ ਵਿੱਚ ਲਿਖਿਆ ਹੋਇਆ। ਅਤੇ ਤੁਸੀਂ ਜਿਹੜਾ ਬਰੀਕੀ ਦੇ ਵਿੱਚ ਇਤਿਹਾਸ ਤੁਹਾਨੂੰ ਪਤਾ ਆ ਵੀ ਬਹੁਤ ਵੱਡਾ ਗਾ। ਅਤੇ ਇੱਧਰੋਂ ਜਿਹੜੀਆਂ ਇੱਕ ਤਸਵੀਰਾਂ ਨੇ ਇੱਕ ਸ਼ੋਅ ਦੇ ਲਈ, ਅਤੇ ਬਹੁਤ ਵਧੀਆ ਵਿੱਚੋਂ ਤਸਵੀਰਾਂ ਬਣਾਈਆਂ ਹੋਈਆਂ ਨੇ। ਇੱਧਰੋਂ ਦੇਖੋ ਹਾਥੀ ਦੀ ਕਿੰਨੀ ਸੋਹਣੀ ਜਿਹੜੀ ਤਸਵੀਰ ਬਣਾਈ ਹੋਈ ਆ। ਅਤੇ ਹਾਂਜੀ, ਇੱਧਰੋਂ ਜਿਵੇਂ ਸਾਡੇ ਗੁਰੂ ਨਾਲ ਗੁਰੂ ਇਤਿਹਾਸਕ, ਜਿਵੇਂ ਸਾਡੇ ਗੁਰੂਆਂ ਨੇ ਕੁਰਬਾਨੀਆਂ ਦਿੱਤੀਆਂ, ਉਹਨਾਂ ਦਾ ਵੀ ਜਿਹੜਾ ਇਤਿਹਾਸ ਆ ਹਰ ਥਾਂ ਦੇ ਵਿੱਚ ਬਣਾਇਆ ਹੋਇਆ ਗਾ। ਅਤੇ ਇੱਧਰੋਂ ਭਾਈ ਦਿਆਲਾ ਜੀ। ਅਤੇ ਇੱਧਰੋਂ ਦੇਖੋ, ਜਿਹੜੇ ਆਪਣੇ ਗਰਮ ਉਹਦੇ ਦੇਗਾਂ ਦੇ ਵਿੱਚ ਵਾਲੇ ਗਏ ਸੀਗੇ ਵਹਾ ਕੇ, ਅਤੇ ਦੇਖੋ ਕਿੰਨਾ ਜ਼ਿਆਦਾ ਜ਼ੁਲਮ ਕੀਤਾ ਹੋਇਆ ਸੀ। ਹਰ ਇੱਕ ਚੀਜ਼ ਦੇ ਵਿੱਚ ਦਰਸਾਇਆ ਹੋਇਆ, ਹਰ ਇੱਕ ਤਸਵੀਰ ਦੇ ਵਿੱਚ। ਇੱਧਰੋਂ ਵੀ ਤੁਸੀਂ ਦੇਖ ਸਕਦੇ ਹੋ ਸਾਈਂ ਮੀਆਂ ਮੀਰ ਜੀ ਸਾਈ ਸੀ। ਇੱਧਰੋਂ ਉਹਨਾਂ ਨੇ ਵੀ ਸਾਰਾ ਜਿਹੜਾ ਗੁਰੂ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਸਾਰੇ ਇਤਿਹਾਸ ਆ ਜਿਹੜੇ ਤੁਸੀਂ ਇਹ ਦੇਖ ਸਕਦੇ ਹੋ। ਸੋ ਜਿਹੜੀਆਂ ਆਪਾਂ ਕਿਤਾਬਾਂ ਦੇ ਵਿੱਚ ਪੜ੍ਹਿਆ ਹੋਇਆ ਗਾ, ਉਹ ਹਰ ਇੱਕ ਚੀਜ਼ ਆ ਜਿਹੜੀ ਇੱਥੇ ਦਰਸਾਈ ਹੋਈ ਆ। ਅਤੇ ਇਸ ਗੁਰੂ ਘਰ ਇਤਿਹਾਸ ਦੇ ਵਿੱਚ ਤੁਸੀਂ ਜ਼ਰੂਰ, ਇਹਦਾ ਇਤਿਹਾਸ ਜਿਹੜਾ ਬਹੁਤ ਸੋਹਣਾ ਗਾ ਅਤੇ ਬਹੁਤ ਸੋਹਣੇ ਜਿਹੜੀ ਇੱਥੇ ਚੀਜ਼ ਹਰ ਇੱਕ ਚੀਜ਼ ਬਣਾਈ ਹੋਈ ਆ। ਸ਼ਹੀਦ ਕਰਤਾਰ ਸਰਾਭਾ ਅਤੇ ਇਹਨਾਂ ਦੀ ਵੀ ਜਿਹੜੀ ਇੱਥੇ ਤਸਵੀਰ ਬਣਾਈ ਹੋਈ ਆ। ਅਤੇ ਆਜੋ ਤੁਹਾਨੂੰ ਦਰਸ਼ਨ ਕਰਾਉਣੇ ਆ ਸਾਰੀਆਂ ਤਸਵੀਰਾਂ ਦੇ। ਅਤੇ ਇੱਕ ਤਸਵੀਰਾਂ ਨੂੰ ਦੇਖ ਕੇ ਇਸ ਤਰ੍ਹਾਂ ਜਾਪਦਾ, ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਜਿਵੇਂ ਸੱਚੀ ਮੁੱਚੀ ਦਾ ਸਾਰਾ ਕੁਛ ਹੁੰਦਾ। ਇੱਕ ਤਸਵੀਰਾਂ ਬੋਲ ਨਹੀਂ ਸਕਦੀਆਂ ਅਤੇ ਅਤੇ ਇੱਕ ਸੱਚ ਆ ਜਿਹੜਾ ਇਤਿਹਾਸ ਆ, ਜੇ ਤੁਸੀਂ ਪੜ੍ਹਨ ਲੱਗ ਜਾਓ ਇਹਨਾਂ ਦੇ ਸਾਹਮਣੇ ਤਸਵੀਰਾਂ ਨੂੰ ਦੇਖ ਕੇ, ਜੇ ਤੁਸੀਂ ਇਤਿਹਾਸ ਨੂੰ ਬਰੀਕੀ ਦੇ ਨਾਲ ਪੜ੍ਹਨ ਲੱਗ ਜਾਓ ਤਾਂ ਇਹ ਤਸਵੀਰਾਂ ਇੱਦਾਂ ਲੱਗਣਗੀਆਂ ਜਿਵੇਂ ਬੋਲਦੀਆਂ ਹੋਣ, ਇਸ ਤਰ੍ਹਾਂ ਜਾਪਣਗੀਆਂ। ਆਹ ਦੇਖੋ, ਤੁਹਾਨੂੰ ਦਿਖਾਈਏ ਉੱਪਰ ਇੱਲਾਂ ਇੱਲਾਂ ਕਿੰਨੀਆਂ ਸੋਹਣੀਆਂ ਚੀਜ਼ਾਂ ਜਿਹੜੀਆਂ ਐਂ ਤਸਵੀਰਾਂ ਦੇ ਵਿੱਚ ਬਣਾ ਕੇ ਉਹ ਦਿਖਾਤਾ ਸੀਗਾ।
ਇਹਨਾਂ ਨੇ ਉਲਟੀ ਖੱਲ ਲਹਾਈ ਸੀ ਭਾਈ ਜੈ ਸਿੰਘ ਜੀ ਨੇ।
ਇੱਧਰੋਂ ਆਪਣੇ ਭਾਈ ਜੈ ਸਿੰਘ ਨੇ ਉਲਟੀ ਇਹਨਾਂ ਦੀ ਖੱਲ ਲਾਹੀ ਗਈ ਸੀ। ਆ ਦੇਖੋ, ਤੁਹਾਡੇ ਸਾਹਮਣੇ ਜਿਹੜਾ ਸਾਰਾ ਕੁਝ ਇੱਥੇ ਤਸਵੀਰਾਂ ਦੇ ਵਿੱਚ ਦਿਖਾਇਆ ਗਿਆ ਗਾ। ਅਤੇ ਇੱਕ ਕਲਾ ਉਹਨਾਂ ਦੇ ਵਿੱਚ ਬਹੁਤ ਵੱਡੀ ਹੈ ਜਿਹੜੇ ਵੀਰ ਨੇ ਇਸ ਚੀਜ਼ ਨੂੰ ਬਣਾਇਆ। ਇੱਕ ਹੁਨਰ ਅਤੇ ਇੱਕ ਆਪਾਂ ਕਹਿ ਸਕਦੇ ਹਾਂ ਉਹਨਾਂ ਦੇ ਵਿੱਚ ਬਹੁਤ ਤਕੜੀ ਇੱਕ ਕਲਾ ਗੀ, ਅਤੇ ਜਿਹੜੇ ਨੇ ਐਂ ਸਾਬਤ ਕਰਾਤਾ। ਇਹਨਾਂ ਨੂੰ ਪਤਾ ਨਹੀਂ ਕਿੰਨੀ ਕੁ ਦੁਨੀਆ ਦੇਖ ਦੇਖ ਜਾਂਦੀ ਆ, ਅਤੇ ਇਹ ਇੱਕ ਸਦਾ ਲਈ ਇਸ ਤਰ੍ਹਾਂ ਚੀਜ਼ਾਂ ਬਣੀਆਂ ਨੇ, ਆਉਣ ਵਾਲੀ ਪੀੜ੍ਹੀ ਦੇ ਵਿੱਚ ਜਿਹੜੀ ਯਾਦਗਿਰੀ ਬਣੀ ਰਹੂਗੀ। ਅਤੇ ਸ਼ਹੀਦ ਊਧਮ ਸਿੰਘ ਸੁਨਾਮ, ਅਤੇ ਉਹਨਾਂ ਦੀ ਵੀ ਤਸਵੀਰ ਇੱਥੇ ਬਣਾਈ ਹੋਈ ਆ, ਅਤੇ ਤੁਸੀਂ ਦੇਖ ਸਕਦੇ ਹੋ ਇੱਧਰੋਂ ਆਪਣਾ ਸ਼ਹੀਦ ਭਗਤ ਸਿੰਘ, ਸ਼ਹੀਦ ਭਗਤ ਸਿੰਘ ਦੀ ਜਿਹੜੀ ਤਸਵੀਰ ਆ ਅਤੇ ਇੱਥੇ ਬਣਾਈ ਹੋਈ ਆ। ਇੱਕ ਮੰਜਾ ਬਣਾਇਆ ਹੋਇਆ, ਮੰਜੇ ਦੇ ਉੱਪਰ ਬੈਠੇ ਅਤੇ ਉਹਨਾਂ ਦੇ ਵਿੱਚ ਦਿਖਾਏ ਗਏ ਨੇ, ਅਤੇ ਬੁੱਕ ਆ ਜਿਹੜੀ ਉਹਨਾਂ ਦੇ ਹੱਥ ਦੇ ਵਿੱਚ ਦਿਖਾਈ ਗਈ ਆ। ਜਿਹੜੀਆਂ ਚੀਜ਼ਾਂ ਆਪਾਂ ਕਿਤਾਬਾਂ ਦੇ ਵਿੱਚ ਪੜ੍ਹਦੇ ਹਾਂ, ਸੁਣਦੇ ਆਏ ਹਾਂ ਅੱਜ ਤੱਕ, ਅਤੇ ਆਹ ਦੇਖੋ ਜਿਹੜੇ ਇੱਥੇ ਵੀਰਾਂ ਨੇ ਸਾਬਤ ਕਰਾਤੀਆਂ, ਅਤੇ ਸਾਨੂੰ ਬਹੁਤ ਸੋਹਣਾ ਲੱਗਿਆ ਇਸ ਗੁਰੂ ਘਰ ਦਾ ਇਤਿਹਾਸ। ਅਤੇ ਆਪਾਂ ਸਾਰੀ ਕੋਸ਼ਿਸ਼ ਕੀਤੀ ਆ ਤੁਹਾਨੂੰ ਇੱਕੋ ਇੱਕ ਤਸਵੀਰ ਦਿਖਾਉਣ ਦੀ, ਅਤੇ ਜੇਕਰ ਕੋਈ ਮਿਸਟੇਕ ਰਹਿ ਗਈ ਹੋਵੇ ਤਾਂ ਗਲਤੀ ਮਾਫ ਕਰਨਾ। ਅਤੇ ਅਗਰ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਅਤੇ ਲਾਈਕ ਜ਼ਰੂਰ ਕਰਿਓ। ਇੱਕ ਜਿਹੜੀ ਤੁਹਾਨੂੰ ਆਪਣੇ ਚੈਨਲ ਦੇ ਰਾਹੀਂ ਸੱਚੀ ਸੁੱਚੀ ਸਾਫ਼ ਚੀਜ਼ ਆਪਾਂ ਤੁਹਾਡੇ ਤੱਕ ਪਹੁੰਚਾ ਸਕੀਏ, ਜਿਹੜਾ ਆਪਣੇ YouTube ਦੇ ਚੈਨਲ ਦੇ ਨਾਲ ਬਣੇ ਹੋਏ ਨੇ ਵੀਰ, ਅਤੇ ਜਿਹਦੇ ਤੱਕ ਨਵੀਂ ਆਪਣੀ ਵੀਡੀਓ ਪਹੁੰਚ ਰਹੀ ਆ, ਨਵੇਂ ਜੁੜੇ ਨੇ, ਉਹ ਆਪਾਂ ਨੂੰ ਸਬਸਕ੍ਰਾਈਬ ਕਰ ਲਓ, ਅਤੇ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਤੁਹਾਡੇ ਤੱਕ ਆਪਾਂ ਵਧੀਆ ਤੋਂ ਵਧੀਆ ਜਿਹੜੀਆਂ ਤਸਵੀਰਾਂ ਵੀਡੀਓ ਲੈ ਕੇ ਆਈਏ। Thank you.